ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਜੋ ਗੱਲ ਕਰਾਂਗੇ ਕਿ ਜਿਨ੍ਹਾਂ ਦੇ ਕੰਮ ਬਣਦੇ ਨਹੀਂ, ਸੋ ਕਿਸੇ ਵੀ ਕੰਮ ਨੂੰ ਹੱਥ ਪਾਉਂਦੇ ਆ, ਕੰਮ ਕੋਈ ਵੀ ਧੁਰ ਨਹੀਂ ਚੜ੍ਹਦਾ ਅਤੇ ਬਹੁਤ ਹੀ ਪਰੇਸ਼ਾਨੀਆਂ ਜ਼ਿੰਦਗੀ ਵਿੱਚ, ਸੇਵਾ ਵੀ ਕਰ ਰਹੇ ਆ ਪਰ ਕੋਈ ਵੀ ਸਫਲਤਾ ਨਹੀਂ ਮਿਲਦੀ। ਸੋ ਇਹਦਾ ਕੀ ਕਾਰਨ ਹੈ ਅਤੇ ਇਹਦੇ ਲਈ ਕੀ ਕਰਨਾ ਹੈ? ਸੋ ਜਦੋਂ ਪਰੇਸ਼ਾਨੀਆਂ ਵੱਧ ਜਾਂਦੀਆਂ ਹੈ ਤਾਂ ਫਿਰ ਕੰਮਕਾਰ ਦੇ ਵਿੱਚ ਮਨ ਵੀ ਜਿਹੜਾ ਨਹੀਂ ਟਿਕਦਾ, ਕਿਉਂਕਿ ਘਰਾਂ ਵਿੱਚ ਪਰੇਸ਼ਾਨੀਆਂ ਹੀ ਇੰਨੀਆਂ ਕੁ ਹੁੰਦੀਆਂ ਕਈ ਵਾਰ ਕਿ ਇਨਸਾਨ ਦਾ ਮਨ ਸੇਵਾ ਵਿੱਚ ਤਾਂ ਟਿਕਣਾ ਦੂਰ ਦੀ ਗੱਲ ਆ ਕਿ ਕੋਈ ਕੰਮ ਕਰਨ ਨੂੰ ਵੀ ਦਿਲ ਜਿਹੜਾ ਨਹੀਂ ਕਰਦਾ। ਜੇਕਰ ਇਸੇ ਤਰ੍ਹਾਂ ਦਾ ਮਾਹੌਲ ਤੁਹਾਡਾ ਵੀ ਬਣਿਆ ਹੋਇਆ ਆ ਤੇ ਇਹ ਇੱਕ ਕਰਮ ਕਰਨਾ ਹੈ, ਸੋ ਕਰਨਾ ਇੱਕ ਦਿਨ ਨਹੀਂ, 5 ਐਤਵਾਰ ਕਰਨਾ ਹੈ। ਸੋ ਕਰਮ ਕਿਸ ਢੰਗ ਨਾਲ ਕਰਨਾ, ਕਿਵੇਂ ਕਰਨਾ, ਚੰਗੀ ਤਰ੍ਹਾਂ ਤੁਹਾਨੂੰ ਆਪਾਂ ਅੱਜ ਦੀ ਵੀਡੀਓ ਰਾਹੀਂ ਸਮਝਾਵਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਜ਼ਰੂਰ ਕਰਨਾ। ਜਦੋਂ ਤੁਸੀਂ ਕਰਮ ਕਰਨੇ ਸ਼ੁਰੂ ਕਰੋਗੇ, ਅਮਲ ਕਰਨਾ ਸ਼ੁਰੂ ਕਰੋਗੇ ਤਾਂ ਤੁਹਾਡੀ ਜ਼ਿੰਦਗੀ ਵਿੱਚ ਸੁਧਾਰ ਆਉਣਾ ਸ਼ੁਰੂ ਹੋ ਜਾਵੇਗਾ ਤੇ ਫਰਕ ਤੁਹਾਨੂੰ ਆਪ ਨਜ਼ਰ ਆਵੇਗਾ। ਸੋ ਹੁਣ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਆ ਕਰੋ। ਸੋ ਅੱਜ ਦਿਨ ਐਤਵਾਰ ਹੈ ਤੇ ਅੱਜ ਦੇ ਦਿਨ ਵੀ ਜਿਸ ਜਿਸ ਤਰ੍ਹਾਂ ਵੀਰਵਾਰ ਦੇ ਦਿਨ ਸੇਵਾ ਹੁੰਦੀ ਹੈ, ਉਸੇ ਤਰ੍ਹਾਂ ਐਤਵਾਰ ਦੇ ਦਿਨ ਵੀ ਕਈ ਰੂਹਾਂ ਸੇਵਾ ਕਰਦੀਆਂ। ਵੈਸੇ ਜ਼ਿਆਦਾ ਤੱਕ ਜਿਨ੍ਹਾਂ ਦੇ ਘਰਾਂ ਵਿੱਚ ਸਾਈਂ ਲੋਕਾਂ ਦਾ ਦਰਬਾਰ ਬਣਿਆ ਹੋਇਆ, ਉਹ ਐਤਵਾਰ ਦੀ ਹੀ ਸੇਵਾ ਕਰਦੇ ਆ। ਸੋ ਬਹੁਤ ਹੀ ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਦਿੰਦੇ ਆ ਕਿ ਅੱਜ ਦਿਨ ਐਤਵਾਰ ਹੈ ਤਾਂ ਐਤਵਾਰ ਦੀ ਸੇਵਾ ਮਨ ਲਗਾ ਕੇ ਕਰਨੀ ਚਾਹੀਦੀ ਆ। ਸੋ ਕਈਆਂ ਦੀ ਤਾਂ ਅੱਜ ਦੇ ਦਿਨ ਛੁੱਟੀ ਹੁੰਦੀ ਹੈ। ਸੋ ਕਈ ਬਹੁਤ ਸਾਰੇ ਐਸੇ ਨੇ ਕਿ ਜਿਨ੍ਹਾਂ ਨੂੰ ਕੋਈ ਜੋਬ ਲਈ ਜਾਣਾ ਪੈਂਦਾ, ਪਰ ਐਤਵਾਰ ਦੀ ਛੁੱਟੀ ਜ਼ਰੂਰ ਹੁੰਦੀ ਹੈ ਅਤੇ ਐਤਵਾਰ ਦੇ ਦਿਨ ਸਮਾਂ ਕੱਢ ਹੀ ਲੈਂਦੇ ਆ ਸੇਵਾ ਲਈ। ਸੋ ਕੱਢਣਾ ਵੀ ਬਹੁਤ ਜ਼ਰੂਰੀ ਚਾਹੀਦਾ ਹੈ। ਇਹ ਨਹੀਂ ਸੋਚਣਾ ਕਿ ਅਸੀਂ ਅੱਜ ਕੰਮ ਤੋਂ ਫਰੀ ਹਾਂ ਅਤੇ ਅੱਜ ਅਸੀਂ ਕੋਈ ਵੀ ਕੰਮ ਨਹੀਂ ਕਰਨਾ। ਸੋ ਜੇਕਰ ਘਰ ਵਿੱਚ ਚਿਰਾਗ ਰੋਸ਼ਨ ਹੁੰਦੇ ਹੈ ਤਾਂ ਇੱਕ ਘੰਟਾ ਜਾਂ ਅੱਧਾ ਘੰਟਾ ਧਿਆਨ ਜ਼ਰੂਰ ਧਰੋ ਮਾਲਕ ਦਾ। ਸੋ ਉਹਨਾਂ ਦੇ ਅੱਗੇ ਬੈਠ ਕੇ ਹਾਜ਼ਰੀ ਲਗਾਓ, ਮਨ ਚਿੱਤ ਇੱਕ ਕਰਕੇ ਸੇਵਾ ਕਰੋ, ਵਿਸ਼ਵਾਸ ਰੱਖ ਕੇ ਫਰੀ ਟਾਈਮ ਕੱਢ ਕੇ ਸਾਰਾ ਸਮਾਂ ਜਿਹੜਾ ਆ, ਜਿੰਨਾ ਚਿਰ ਵੀ ਤੁਸੀਂ ਦਰਬਾਰ 'ਚ ਬੈਠਣਾ ਹੈ, ਸੋ ਮਨ ਚਿੱਤ ਇੱਕ ਕਰਕੇ ਬਹਿਣਾ, ਅਰਦਾਸਾਂ ਬੇਨਤੀਆਂ ਦਿਲੋਂ ਕਰਨੀਆਂ ਹੈ, ਅਰਦਾਸ ਬੇਨਤੀ ਦਿਲੋਂ ਕਰਨੀ ਹੈ ਤਾਂ ਉਹ ਪੁਕਾਰ ਜਿਹੜੀ ਉਸ ਪਰਮਾਤਮਾ ਦੇ ਘਰ ਪਹੁੰਚਦੀ ਹੈ ਜੀ। ਸੋ ਹੁਣ ਇੱਥੇ ਆਪਾਂ ਇਹ ਵੀਡੀਓ ਸ਼ੁਰੂ ਕਰਦੇ ਹਾਂ, ਕੁਝ ਕਮੈਂਟਾਂ ਦੱਸਾਂਗੇ ਜੀ। ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਦੀਦੀ ਜੀ, ਸੁਪਨੇ ਦੇ ਵਿੱਚ ਕਾਲੇ ਰੰਗ ਦੇ ਸੱਪ ਨੇ ਮੈਨੂੰ ਕੱਟਿਆ। ਸੋ ਤੁਸੀਂ ਮੇਰੇ ਕਮੈਂਟ ਦਾ ਜਵਾਬ ਨਹੀਂ ਦਿੰਦੇ, ਸੋ ਇੱਥੇ ਮਾਫੀ ਚਾਹੁੰਦੇ ਹਾਂ ਜੇਕਰ ਲੇਟ ਹੋ ਜਾਂਦਾ ਹੈ ਜਵਾਬ। ਸੋ ਕਈ ਵਾਰ ਸਾਨੂੰ ਕਮੈਂਟਾਂ ਦੱਸਣ ਦੇ ਵਿੱਚ ਪ੍ਰੋਬਲਮ ਆਉਂਦੀ ਆ ਕਿਉਂਕਿ ਵੀਡੀਓ ਵੱਡੀ ਹੋ ਜਾਂਦੀ ਹੈ ਤੇ ਇੱਕ ਦੋ ਕਮੈਂਟਾਂ ਹੀ ਮਸੀਂ ਦੱਸੀਆਂ ਜਾਂਦੀਆਂ ਹੈ। ਸੋ ਵੀਡੀਓ ਵੱਡੀ ਹੋਣ ਕਾਰਨ ਕਮੈਂਟਾਂ ਇੰਨੀਆਂ ਜ਼ਿਆਦਾ ਨਹੀਂ ਦੱਸੀਆਂ ਜਾਂਦੀਆਂ। ਸੋ ਹਰ ਇੱਕ ਦੇ ਕਮੈਂਟ ਦਾ ਜਵਾਬ ਜ਼ਰੂਰ ਦੇਈਦਾ ਹੈ।
ਸੋ ਦੇਖੋ, ਜੇਕਰ ਤੁਹਾਨੂੰ ਸੁਪਨਾ ਇਸ ਤਰ੍ਹਾਂ ਦਾ ਆਇਆ ਹੈ ਕਿ ਨਾਗ ਨੇ ਡੰਗ ਮਾਰਿਆ, ਸੋ ਕੋਸ਼ਿਸ਼ ਕਰੋ, ਆਪਾਂ ਪਹਿਲਾਂ ਵੀ ਵੀਡੀਓ ਵਿੱਚ ਦੱਸਦੇ ਰਹੀਦਾ ਕਿ ਕੱਚੀ ਲੱਸੀ ਦਾ ਛਿੱਟਾ, ਜੇਕਰ ਘਰ ਵਿੱਚ ਦਰਬਾਰ ਹੈ ਤਾਂ ਕੱਚੀ ਲੱਸੀ ਦਾ ਛਿੱਟਾ ਜ਼ਰੂਰ ਦਿਓ ਜੇਕਰ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹੋ। ਅਤੇ ਨਾਲ ਦੀ ਨਾਲ ਮੰਦਰ ਵੀ ਜਾ ਸਕਦੇ ਆ, ਜਾਂ ਫਿਰ ਤੁਹਾਡੇ ਪਿੰਡ ਵਿੱਚ ਤੁਹਾਨੂੰ ਜਿਹੜੀ ਵੀ ਸ਼ਿਕੰਡੀ ਲੱਗਦੀ ਜਿੱਥੇ ਤੁਸੀਂ ਗੁੱਗਾ ਪੂਜਦੇ ਆ, ਉੱਥੇ ਜਾ ਕੇ ਦੁੱਧ ਜ਼ਰੂਰ ਪਾ ਕੇ ਆਇਆ ਕਰੋ ਅਤੇ ਹੋਈਆਂ ਗਲਤੀਆਂ ਦੀ ਮਾਫੀ ਮੰਗ ਲੈਣੀ। ਸੋ ਬਹੁਤ ਹੀ ਵਧੀਆ ਕਰਮ ਹੈ। ਸੋ ਜੇਕਰ ਸਾਡੇ ਤੋਂ ਗਲਤੀ ਹੁੰਦੀ ਆ ਤਾਂ ਉਹਦੀ ਮਾਫੀ ਮੰਗ ਲੈਣੀ ਚਾਹੀਦੀ। ਜੇਕਰ ਨਹੀਂ ਵੀ ਕੋਈ ਗਲਤੀ ਹੁੰਦੀ ਤਾਂ ਵੀ ਦੋ ਟਾਈਮ ਬੈਠ ਕੇ ਅਰਦਾਸ ਬੇਨਤੀ ਜਦੋਂ ਕਰਦੇ ਹੋ, ਉਸ ਸਮੇਂ ਹੋਈਆਂ ਗਲਤੀਆਂ ਦੀ, ਜਾਣੇ ਅਣਜਾਣੇ ਵਿੱਚ ਗਲਤੀਆਂ ਹੋਈਆਂ ਦੀ ਮਾਫੀ ਜ਼ਰੂਰ ਮੰਗਿਆ ਕਰੋ, ਕਿਉਂਕਿ ਮਾਲਕ ਬਖਸ਼ਣਹਾਰਾ ਹੈ, ਅਸੀਂ ਭੁੱਲਣਹਾਰ ਹਾਂ। ਅਤੇ ਜਦੋਂ ਅਸੀਂ ਦੋ ਟਾਈਮ ਬੈਠ ਕੇ ਹਰ ਰੋਜ਼ ਮਾਫੀ ਮੰਗਦੇ ਹਾਂ, ਚਾਹੇ ਸਾਡੇ ਤੋਂ ਕੋਈ ਵੀ ਗਲਤੀ ਦਿਨ ਵਿੱਚ ਨਹੀਂ ਹੁੰਦੀ, ਤਾਂ ਉਹ ਮਾਲਕ ਇੰਨਾ ਬੇਅੰਤ ਹੈ, ਸੋ ਸਾਡੇ ਜਨਮਾਂ ਜਨਮਾਂ ਦੇ ਪਾਪ ਗਲਤੀਆਂ ਮਾਫ ਕਰ ਦਿੰਦਾ ਹੈ। ਸੋ ਇਸ ਕਰਕੇ ਛੋਟਾ ਜਿਹਾ ਕਰਮ ਜ਼ਰੂਰ ਕਰਿਆ ਕਰੋ। ਸੋ ਉਹਨਾਂ ਦੇ ਨਾਮ ਦਾ ਦੁੱਧ ਪਾਓ। ਬਾਕੀ ਜੇਕਰ ਸੇਵਾ ਕਰਦੇ ਹੋ, ਦੁੱਧ ਵੀ ਪਾਉਂਦੇ ਹੋ, ਫਿਰ ਵੀ ਤੁਹਾਨੂੰ ਇਹੋ ਜਿਹੀ ਵਿਚਾਰ ਆਈ ਹੈ ਤਾਂ ਕੋਈ ਆਉਣ ਵਾਲਾ ਮਾੜਾ ਸਮਾਂ ਜਿਹੜਾ ਉਹ ਸੁਪਨੇ ਰਾਹੀਂ ਕੱਟ ਦਿੰਦੇ ਆ ਦਿਖਾਲ ਕੇ। ਸੋ ਇਸ ਕਰਕੇ ਘਬਰਾਉਣਾ ਨਹੀਂ ਹੈ, ਚੰਗਾ ਕਰਮ ਕਰੋ, ਚੰਗੇ ਕਰਮ ਦਾ ਚੰਗਾ ਹੀ ਫਲ ਮਿਲਦਾ ਹੈ। ਸੋ ਇੱਥੇ ਇੱਕ ਹੋਰ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ ਕੋਰਟ ਕੇਸ ਚੱਲਦਾ ਹੈ, ਸੋ ਦੱਸੋ ਕਿ ਕੋਈ ਹੱਲ ਹੋ ਜਾਵੇ। ਸੋ ਦੇਖੋ, ਜੇਕਰ ਤੁਸੀਂ ਸੱਚੇ ਹੋ, ਕਿਸੇ ਤਰ੍ਹਾਂ ਦਾ ਕੇਸ ਤੁਹਾਡੇ ਤੇ ਬਣਦਾ ਹੈ, ਪਰ ਸੱਚਾਈ ਦੇ ਰਸਤੇ ਤੇ ਵੀ ਤੁਰਦੇ ਹੋ ਤਾਂ ਸੇਵਾ ਵੀ ਕਰਦੇ ਹੋ ਪੀਰਾਂ ਫਕੀਰਾਂ ਦੀ, ਸੋ ਫਿਰ ਉੱਥੇ ਉਹ ਮਾਲਕ ਆਪ ਹੀ ਜੱਜ ਤੇ ਆਪ ਹੀ ਵਕੀਲ ਬਣ ਕੇ ਖੜ੍ਹ ਜਾਂਦਾ ਹੈ। ਸੋ ਵਿਸ਼ਵਾਸ ਰੱਖਣਾ ਹੈ, ਵਿਸ਼ਵਾਸ ਰੱਖ ਕੇ ਕਰਮ ਕੀਤੇ ਕਦੇ ਵੀ ਵਿਅਰਥ ਨਹੀਂ ਜਾਂਦੇ, ਸੋ ਸਫਲਤਾ ਜ਼ਰੂਰ ਮਿਲਦੀ ਹੈ। ਸੋ ਆਪਣੇ ਮਾਲਕ 'ਤੇ ਵਿਸ਼ਵਾਸ ਰੱਖਣਾ ਹੈ ਕਿ ਅਸੀਂ ਇਹ ਕੇਸ ਵਿੱਚੋਂ ਹਾਰ ਨਹੀਂ ਸਕਦੇ, ਅਸੀਂ ਜਿੱਤਾਂਗੇ, ਕਿਉਂਕਿ ਜੋ ਕਰੇ ਕਰਾਵੇਗਾ ਉਹ ਸਾਡਾ ਪੀਰੋ ਮੁਰਸ਼ਿਦ ਆਪ ਕਰੇਗਾ। ਸੋ ਫਿਰ ਉਹ ਆਪ ਫੈਸਲੇ ਸੁਣਾਉਂਦੇ ਆ। ਸੋ ਬਾਕੀ ਅੱਜ ਇਹਨਾਂ ਸਾਰੀਆਂ ਪ੍ਰੋਬਲਮਾਂ ਲਈ ਆਪਾਂ ਇੱਕ ਹੱਲ ਦੱਸਣ ਲੱਗੇ ਹਾਂ। ਸੋ ਜੋ ਮੇਨ ਵਿਸ਼ਾ ਹੈ ਅੱਜ ਦੀ ਵੀਡੀਓ ਦਾ ਕਿ ਪੰਜ ਐਤਵਾਰ ਤੁਸੀਂ ਇੱਕ ਕਰਮ ਕਰਨਾ ਹੈ। ਸੋ ਜਿਨ੍ਹਾਂ ਦੇ ਰਸਤਿਆਂ ਵਿੱਚ ਰੁਕਾਵਟਾਂ ਆ ਰਹੀਆਂ ਹੈ ਤਾਂ ਇਹ ਤੁਸੀਂ ਕਰਮ ਕਰਨਾ ਹੈ, ਕੋਈ ਔਖਾ ਕਰਮ ਨਹੀਂ ਹੈ, ਬਹੁਤ ਹੀ ਸੌਖਾ ਕਰਮ ਹੈ। ਸੋ ਕਰਨਾ ਤੁਸੀਂ ਦਰਿਆ ਜਾਂ ਚੱਲਦੇ ਪਾਣੀ ਦੇ ਵਿੱਚ ਹੀ ਆ, ਜਿਹੜਾ ਵੀ ਤੁਹਾਨੂੰ ਨੇੜੇ ਤੇੜੇ ਕੋਈ ਨਹਿਰ ਲੱਗਦੀ ਆ ਜਾਂ ਦਰਿਆ ਲੱਗਦਾ ਹੈ, ਸੋ ਉਹਦੇ ਵਿੱਚ ਹੀ ਤੁਸੀਂ ਇਹ ਕਰਮ ਕਰਨਾ ਹੈ। ਜੇਕਰ ਸਾਈਂ ਲੋਕਾਂ ਦੀ ਸੇਵਾ ਕਰਦੇ ਹੋ ਤਾਂ ਵੀ ਆਪਣੇ ਘਰ ਵਾਲੇ ਪੀਰੋ ਮੁਰਸ਼ਿਦ ਨੂੰ ਪਹਿਲਾਂ ਯਾਦ ਕਰਨਾ, ਉਹਨਾਂ ਅੱਗੇ ਅਰਦਾਸ ਬੇਨਤੀ ਕਰਨੀ ਅਤੇ ਬਾਹਰ ਫਿਰ ਚੱਲਦੇ ਪਾਣੀ ਦੇ ਵਿੱਚ ਇੱਕ ਕਰਮ ਪੰਜ ਐਤਵਾਰ ਜਦੋਂ ਤੁਸੀਂ ਰੈਗੂਲਰ ਹੀ ਕਰਦੇ ਜਾਓਗੇ ਤਾਂ ਤੁਹਾਨੂੰ ਸੰਕੇਤ ਮਿਲਣੇ ਸ਼ੁਰੂ ਹੋਣਗੇ, ਤੁਹਾਡੀਆਂ ਵਿਚਾਰਾਂ ਬਦਲ ਜਾਣਗੀਆਂ। ਜਿਹੜੀਆਂ ਵਿਚਾਰਾਂ ਤੁਹਾਡੇ ਨੁਕਸਾਨ ਦੇ ਵਿੱਚ ਤੁਹਾਨੂੰ ਨਜ਼ਰ ਆ ਰਹੀਆਂ ਆ, ਉਹ ਵਿਚਾਰਾਂ ਤੁਹਾਡੇ ਫਾਇਦੇ ਵਿੱਚ ਬਦਲ ਜਾਣਗੀਆਂ। ਸੋ ਵਿਸ਼ਵਾਸ ਰੱਖ ਕੇ, ਆਪਾਂ ਹਰ ਇੱਕ ਵਾਰ ਇਹੀ ਇੱਕ ਗੱਲ ਕਹੀਦੀ ਕਿ ਵਿਸ਼ਵਾਸ ਰੱਖ ਕੇ ਕਰਮ ਕਰਨਾ ਹੈ। ਜੇਕਰ ਯਕੀਨ ਪੱਕਾ ਹੋਵੇਗਾ ਕਿ ਅਸੀਂ ਆਹ ਕੰਮ ਕਰਨ ਲੱਗੇ, ਜਿਸ ਤਰ੍ਹਾਂ ਅਸੀਂ ਆਪਣੇ ਸਰੀਰ ਨੂੰ ਭੋਜਨ ਦਿੰਦੇ ਹਾਂ ਕਿ ਇਹਦੇ ਨਾਲ ਸਾਡਾ ਸਰੀਰ ਜਿਹੜਾ ਉਹ ਤੰਦਰੁਸਤ ਰਹੇਗਾ, ਇਸੇ ਤਰ੍ਹਾਂ ਜਦੋਂ ਅਸੀਂ ਇਸ ਆਤਮਾ ਨੂੰ ਮਜ਼ਬੂਤ ਰੱਖਦੇ ਹਾਂ, ਸੋ ਸੇਵਾ ਕਰਦੇ ਹਾਂ, ਤਾਂ ਅਸੀਂ ਇੱਕ ਵਿਸ਼ਵਾਸ ਰੱਖਦੇ ਹਾਂ ਕਿ ਇਸ ਮਨ ਅੰਦਰ ਪਰਮਾਤਮਾ ਬੈਠਾ ਹੈ, ਉਹ ਕਦੇ ਮਾੜਾ ਨਹੀਂ ਹੋਣ ਦੇਵੇਗਾ। ਅਤੇ ਪੂਰਾ ਵਿਸ਼ਵਾਸ ਹੈ ਕਿ ਜੇਕਰ ਅਸੀਂ ਅੱਜ ਇਹ ਇੱਕ ਕਰਮ ਕਰਨ ਲੱਗੇ ਹਾਂ ਤਾਂ ਇਹਦਾ ਲਾਭ ਵੀ ਸਾਨੂੰ ਜ਼ਰੂਰ ਮਿਲਣਾ ਆ। ਜਦੋਂ ਤੁਸੀਂ ਸਾਰੀਆਂ ਟੈਨਸ਼ਨਾਂ ਨੂੰ ਇੱਕ ਸਾਈਡ 'ਤੇ ਰੱਖ ਦਿੰਦੇ, ਟੈਨਸ਼ਨ ਬਾਰੇ ਨਹੀਂ ਸੋਚਦੇ, ਤੁਸੀਂ ਸਿਰਫ ਉਸ ਪਰਮਾਤਮਾ ਦੀ ਕਿਰਪਾ ਬਾਰੇ, ਉਹਦੀਆਂ ਰਹਿਮਤਾਂ ਬਾਰੇ ਸੋਚਦੇ ਹੋ, ਤਾਂ ਫਿਰ ਉਹ ਕੰਮ ਬਣਦੇ ਨੇ। ਸੋ ਵਿਸ਼ਵਾਸ ਰੱਖ ਕੇ ਕਰਮ ਕਰਨਾ ਆ ਤੇ ਜ਼ਰੂਰ ਲਾਭ ਮਿਲੇਗਾ। ਸੋ ਕਰਮ ਕੀ ਕਰਨਾ ਹੈ ਕਿ ਐਤਵਾਰ ਦੇ ਦਿਨ ਪਹਿਲਾਂ ਆਪਣੇ ਜੋ ਘਰ ਵਿੱਚ ਦਰਬਾਰ ਹੈ, ਜੱਦੀ ਤੁਹਾਡੇ ਬਜ਼ੁਰਗ ਜਿਨ੍ਹਾਂ ਦੀ ਸੇਵਾ ਕਰਦੇ ਗਏ ਆ, ਉਹਨਾਂ ਦਾ ਨਾਮ ਲੈਣਾ ਹੈ, ਦਲੀਆ ਤਿਆਰ ਕਰਨਾ ਆ, ਦਲੀਆ ਬਣਾ ਕੇ ਨਹਿਰ ਦੇ ਵਿੱਚ ਪਾ ਕੇ ਆਓ। ਸੋ 5 ਐਤਵਾਰ ਜਦੋਂ ਤੁਸੀਂ ਇਹ ਕਰਮ ਕਰੋਗੇ ਤਾਂ ਤੁਹਾਡੇ ਰਸਤੇ ਜੋ ਰੁਕਾਵਟਾਂ ਦੇ ਨਾਲ ਭਰੇ ਹੋਏ ਆ, ਉਹ ਖੁੱਲ੍ਹ ਜਾਣਗੇ, ਕਿਉਂਕਿ ਖਵਾਜਾ ਐਸਾ ਇੱਕ ਪੀਰ ਹੈ ਜਿਹੜਾ ਕਿ ਸਭ ਕੁਛ ਧੱਕਲ ਜਾਂਦਾ ਹੈ। ਜੇਕਰ ਕੋਈ ਕਿਸੇ 'ਤੇ ਕਰਦਾ ਕਰਾਉਂਦਾ ਹੈ, ਤੁਹਾਨੂੰ ਲੱਗਦਾ ਹੈ ਕਿ ਸਾਡੇ 'ਤੇ ਕਿਸੇ ਨੇ ਕੀਤਾ ਕਰਾਇਆ ਆ, ਤੇ ਇਹ ਸਾਰਾ ਕੁਛ ਹੀ ਪਿੱਛੇ ਹਟ ਜਾਵੇਗਾ, ਕਿਉਂਕਿ ਖਵਾਜਾ ਪੀਰ ਹਰ ਇੱਕ ਦੀ ਸੁੱਖਣਾ ਲੈ ਲੈਂਦਾ ਹੈ ਤੇ ਸੋ ਜੋ ਵੀ ਰੁਕਾਵਟ ਹੁੰਦੀ ਹੈ ਰਸਤੇ ਦੇ ਵਿੱਚ, ਉਹ ਦੂਰ ਕਰ ਦਿੰਦਾ ਹੈ। ਸੋ ਇਸ ਕਰਕੇ ਇਹ ਕਰਮ ਕਰੋ, ਵਿਸ਼ਵਾਸ ਰੱਖ ਕੇ ਕਰੋ ਤੇ ਲਾਭ ਤੁਹਾਨੂੰ ਜ਼ਰੂਰ ਮਿਲੇਗਾ ਜੀ। ਲਾਭ ਉਸ ਦਿਨ ਮਿਲਣਾ ਹੈ ਜਿਸ ਦਿਨ ਤੁਸੀਂ ਇਹ ਨਹੀਂ ਕਹੋਗੇ ਕਿ ਮੁਰਸ਼ਿਦ ਨੂੰ ਸਾਡੀਆਂ ਟੈਨਸ਼ਨਾਂ ਵੱਡੀਆਂ ਆ, ਬਲਕਿ ਟੈਨਸ਼ਨਾਂ ਨੂੰ ਇਹ ਕਹੋਗੇ ਕਿ ਸਾਡਾ ਪਰਮਾਤਮਾ ਵੱਡਾ ਆ। ਉਸ ਦਿਨ ਇਹ ਸੇਵਾ ਕੀਤੀ ਦਾ ਫਲ ਮਿਲਣਾ ਸ਼ੁਰੂ ਹੋ ਜਾਵੇਗਾ। ਸੋ ਇਹ ਇਨਸਾਨ ਪਤਾ ਨਹੀਂ ਕਿਉਂ ਮਨ ਨੂੰ ਵਾਰ-ਵਾਰ ਆਪਣੇ ਨੂੰ ਭਟਕਾਉਂਦਾ ਰਹਿੰਦਾ ਹੈ, ਯਕੀਨ ਕਰਨ ਲਈ ਤਿਆਰ ਹੀ ਨਹੀਂ। ਸੇਵਾ ਤਾਂ ਕਰਦਾ ਹੈ, ਕਰਮ ਤਾਂ ਕਰਦਾ ਹੈ, ਪਰ ਕਿਤੇ ਨਾ ਕਿਤੇ ਫਿਰ ਵੀ ਡਾਵਾਂ ਡੋਲ ਹੁੰਦਾ ਰਹਿੰਦਾ। ਸੋ ਜਿੰਨਾ ਚਿਰ ਤੁਸੀਂ ਡਾਵਾਂ ਡੋਲ ਹੋਣਾ ਨਹੀਂ ਹਟੋਗੇ, ਸੋ ਉਨਾ ਚਿਰ ਲਾਭ ਨਹੀਂ ਪਾਓਗੇ ਜੋ ਵੀ ਤੁਸੀਂ ਸੇਵਾ ਕਰ ਰਹੇ ਆ। ਸੋ ਜੇਕਰ ਸੇਵਾ ਕਰਦੇ ਹੋ ਤਾਂ ਇੱਕ ਵਿਸ਼ਵਾਸ ਬਣਾ ਲਓ ਕਿ ਅਸੀਂ ਬਹੁਤ ਵੱਡੇ ਪਰਮਾਤਮਾ ਦੀ ਸੇਵਾ ਕਰਦੇ ਹਾਂ। ਸੋ ਉਹ ਤੋਂ ਉੱਪਰ ਕੋਈ ਨਹੀਂ ਹੈ, ਉਹ ਸਭ ਕੁਛ ਕਰ ਸਕਦਾ, ਉੱਥੋਂ ਦੀ ਵੀ ਰਸਤੇ ਕੱਢ ਦਿੰਦਾ ਜਿੱਥੇ ਦੀ ਕੋਈ ਨਾ ਉਮੀਦ ਹੋਵੇ। ਸੋ ਉਹ ਪਰਮਾਤਮਾ ਹੈ, ਉਹ ਸਾਰਿਆਂ ਨੂੰ ਸਰਜਣਹਾਰਾ ਹੈ ਅਤੇ ਉਹ ਸਭ ਕੁਛ ਕਰ ਸਕਦਾ ਹੈ ਜੇਕਰ ਅਸੀਂ ਵਿਸ਼ਵਾਸ ਰੱਖੀਏ। ਸੋ ਬਾਕੀ ਜਦੋਂ ਵੀ ਇਹ ਕਰਮ ਕਰਨਾ, ਉੱਥੇ ਅਰਦਾਸ ਬੇਨਤੀ ਜ਼ਰੂਰ ਕਰਨੀ ਹੈ ਅਤੇ ਅਰਦਾਸ ਬੇਨਤੀ ਕਰਕੇ ਜੋ ਵੀ ਮਨ ਦੀ ਪ੍ਰੋਬਲਮ ਹੈ ਉਹ ਅਰਦਾਸ ਕਰਨੀ ਆ, ਆਪਣੀ ਪਰੇਸ਼ਾਨੀ ਦੱਸਣੀ ਹੈ, ਤਾਂ ਫਿਰ ਇਹ ਇੱਕ ਕਰਮ ਕਰ ਦੇਣਾ। ਸੋ ਮਾਲਕ ਭਲੀ ਕਰੇਗਾ। ਸੋ ਜੇਕਰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ।